ਬਾਣੀ ਹੈ ਬ੍ਰਹਮ ਕਵਚ, ਉਹ ਆਮ ਬੰਦਾ ਨਹੀਂ ਪੜ੍ਹਦਾ, ਇਹ ਨਿਹੰਗ ਸਿੰਘ ਜਥੇਬੰਦੀਆਂ 'ਚ ਪੜ੍ਹੀ ਜਾਂਦੀ ਜਾਂ ਕੋਈ ਖਾਸ ਖਾਸ ਬੰਦੇ ਹੀ ਪੜ੍ਹਦੇ ਆ। ਉਹਦੀ ਮਰਿਆਦਾ ਸਖਤ ਹੋਣ ਕਰਕੇ ਆਮ ਬੰਦੇ ਨੂੰ ਤਾਂ ਦੱਸੀ ਦੀ ਵੀ ਨਹੀਂ ਉਹ, ਨਾ ਹੀ ਉਹ ਦਸਮ ਦੇ ਵਿੱਚ ਮਹਾਰਾਜ ਨੇ ਪਾਈ, ਕਿਉਂਕਿ ਮਹਾਰਾਜ ਨੇ ਕਿਹਾ ਸੀ ਕਿ 1428 ਅੰਗ ਲਿਖਣੇ ਆ ਬਸ, 1430 ਨਹੀਂ ਕਰਨੇ ਪੂਰੇ, ਮਹਾਰਾਜ ਦੀ ਬਰਾਬਰੀ ਹੋ ਜਾਵੇਗੀ। ਫਿਰ ਕੁਝ ਬਾਣੀਆਂ ਦਸਮ ਦੀਆਂ ਬਾਹਰ ਵੀ ਨੇ। ਸੋ ਇਸ ਤਰੀਕੇ ਦੇ ਨਾਲ ਸਿੰਘ ਨੇ ਜਦੋਂ ਇਹਦਾ ਅਭਿਆਸ ਕੀਤਾ ਸਿੰਘਾਪੁਰ, ਤਾਂ ਉਹਨੇ ਰਾਤ ਨੂੰ ਸ਼ੰਕਾ ਕਰ ਲਈ ਕਿ ਲੈ ਇਹ ਮੇਰਾ ਕੀ ਬਣਾਵੇਗਾ, ਕੀ ਕਰੇਗਾ, ਕੀ ਹੋ ਜਾਂਦਾ ਹੋਵੇਗਾ ਇਹਦੇ ਨਾਲ। ਪੜ੍ਹ ਤਾਂ ਮੈਂ ਲਿਆ ਸੀ ਅਵਸਥਾ ਵਾਲਾ। ਪੜ੍ਹ ਕੇ ਜਦ 2:30 ਵਜੇ ਉਸ ਵਕਤ ਇਸ਼ਨਾਨ ਕਰਕੇ, ਉਹ ਇਸ਼ਨਾਨ ਤੋਂ ਪਹਿਲਾਂ ਹੀ ਹਲੇ ਉੱਠਣ ਵਾਲਾ ਹੀ ਸੀ, ਚਾਰੇ ਪਾਸੇ ਸ਼ਹੀਦ ਸਿੰਘ ਖੜ੍ਹ ਗਏ ਆ ਕੇ। ਕਹਿੰਦੇ, ਤੂੰ ਸੋਚਦਾ ਬਈ